ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੱਲ੍ਹ ਵਿਸ਼ਾ ਆਰੰਭ ਕੀਤਾ ਸੀ ਸਾਹਿਬੁ ਨਿਤਾਣਿਆਂ ਕਾ ਤਾਣੁ, ਕਿ ਉਹ ਸਾਹਿਬ ਪਰਮਾਤਮਾ ਹੀ ਸਾਰੇ ਜੀਵਾਂ ਜੰਤਾਂ ਦਾ ਬਲ ਹੈ, ਤਾਕਤ ਹੈ, ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਜਿਨ੍ਹਾਂ ਨੂੰ ਕੋਈ ਤਾਣ ਮਾਣ ਨਹੀਂ, ਉਹਨਾਂ ਦਾ ਤਾਣ ਮਾਣ ਉਹ ਪਰਮਾਤਮਾ ਵਾਹਿਗੁਰੂ ਆਪ ਹੀ ਹੈ। ਇਸ ਲਈ ਅਸੀਂ ਇਹ ਸ਼ਬਦ "ਜਾ ਕੋ ਮੁਸ਼ਕਿਲ ਅਤਿ ਬਨੈ ਢੋਈ ਕੋਇ ਨਾ ਦੇ", ਇਸ ਸ਼ਬਦ ਦੇ ਪਹਿਲੇ ਚਾਰ ਬੰਦਾਂ ਦੀ ਵਿਚਾਰ ਸਾਂਝੀ ਕੀਤੀ ਸੀ। ਅੱਜ ਅਸੀਂ ਅਗਲੇ ਚਾਰ ਬੰਦਾਂ ਦੀ ਵਿਚਾਰ ਸਾਂਝੀ ਕਰਦੇ ਹਾਂ। ਪਹਿਲੇ ਚਾਰ ਬੰਦਾਂ ਵਿੱਚ ਇਹ ਦ੍ਰਿੜ ਕਰਵਾਇਆ ਗਿਆ ਸੀ ਕਿ ਬੰਦਾ ਬਹੁਤ ਦੁਖੀ, ਪਰੇਸ਼ਾਨ, ਹਰ ਤਰ੍ਹਾਂ ਦੀ ਬਿਪਤਾ ਮੁਸੀਬਤ ਫਸਿਆ ਹੋਵੇ, ਉਸ ਵੇਲੇ ਉਸ ਨੂੰ ਪਰਮਾਤਮਾ ਦੇ ਲੜ ਲੱਗਣਾ ਚਾਹੀਦਾ ਹੈ। ਉਹ ਹੀ ਸਾਰੇ ਦੁੱਖਾਂ ਦੀ ਨਿਵਰਤੀ ਕਰਨ ਵਾਲਾ ਹੈ। ਫਿਰ ਬੰਦਾ ਕਹਿੰਦਾ ਵਾ, ਸੋਚਦਾ ਹੈ ਵੀ ਚਲੋ ਕੋਈ ਦੁਖੀ ਹੈ, ਪਰੇਸ਼ਾਨ ਹੈ, ਉਹ ਤੇ ਰੱਬ ਨੂੰ ਯਾਦ ਕਰੇਗਾ ਹੀ। ਪਰ ਜਿਸ ਨੂੰ ਪਰਮਾਤਮਾ ਨੇ ਸਾਰੀਆਂ ਦਾਤਾਂ ਦਿੱਤੀਆਂ ਹੋਈਆਂ ਨੇ, ਜਿਸ ਨੂੰ ਸਾਰੇ ਹੀ ਸੁੱਖ ਨੇ, ਕਿਸੇ ਚੀਜ਼ ਦੀ ਕਮੀ ਨਹੀਂ, ਤੇ ਉਹ ਤੇ ਰੱਬ ਦੀ ਅੱਗੇ ਹੀ ਮਿਹਰ ਹੈ, ਉਸ ਨੂੰ ਹੋਰ ਜਪਣ ਦੀ ਕੀ ਲੋੜ ਹੈ? ਜਾਂ ਕਈ ਵਾਰ ਅਸੀਂ ਸੋਚਦੇ ਹਾਂ ਸੰਸਾਰੀ ਸਫਲਤਾ ਨੂੰ ਇਹ ਸਮਝ ਲੈਂਦੇ ਆ ਵੀ ਇਹ ਬੰਦੇ ਦਾ ਜੀਵਨ ਸਫਲ ਹੈ ਬਈ, ਇਸ ਨੇ ਜ਼ਿੰਦਗੀ ਕੋਈ ਕਮਾਈ ਕੀਤੀ ਹੈ ਬਈ, ਇਸ ਨੂੰ ਹੋਰ ਕਿਸੇ ਕਮਾਈ ਦੀ ਲੋੜ ਨਹੀਂ। ਜਾਂ ਇਹ ਵੀ ਕਹਿੰਦੇ ਹਾਂ ਕਿ ਜੀ ਗੁਰੂ ਗ੍ਰੰਥ ਸਾਹਿਬ ਜੀ ਕੇਵਲ ਆਤਮ ਗੁਣ ਦ੍ਰਿੜ ਕਰਾਉਂਦਾ ਹੈ, ਬਈ ਦਇਆ, ਧਰਮ, ਸੰਤੋਖ, ਸੱਚ, ਇਮਾਨਦਾਰੀ ਆਦਿ ਇਹ ਆਤਮ ਗੁਣ, ਬਸ ਇਹ ਗੁਣ ਧਾਰਨ ਕਰਨੇ ਨੇ, ਇਹੋ ਹੀ ਪ੍ਰਭੂ ਪ੍ਰਾਪਤੀ ਹੈ। ਹੋਰ ਕੋਈ ਪ੍ਰਭੂ ਦਾ ਅਨੁਭਵ ਨਹੀਂ ਹੁੰਦਾ, ਨਾ ਹੀ ਪਰਮਾਤਮਾ ਕੋਈ ਹਸਤੀ ਹੈ ਜਿਹਦਾ ਕੋਈ ਅਨੁਭਵ ਕਰਨ ਦੀ ਲੋੜ ਹੈ ਜਾਂ ਜਿਸ ਨਾਲ ਜੁੜਨ ਦੀ ਲੋੜ ਹੈ। ਐਸੇ ਵਿਚਾਰ ਵੀ ਦਿੱਤੇ ਜਾਂਦੇ ਨੇ। ਤੋ ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਕਿਤਨੇ ਗੁਣਾਂ ਦਾ ਇਹ ਅਸੀਂ ਕਿਤਨਾ ਕ੍ਰਾਈਟੇਰੀਆ ਕਿਤਨਾ ਬਣਾਵਾਂਗੇ, ਇਹ ਮਿਆਰ ਕਿਤਨਾ ਬਣਾਵਾਂਗੇ ਕਿ ਕਿਤਨੇ ਗੁਣ ਚਾਹੀਦੇ ਨੇ ਜੀਵਨ ਸਫਲਤਾ ਵਾਸਤੇ, 10, 20, 40, 50, 100, 200, ਕਿਤਨੇ? ਪਰ ਪਰਮਾਤਮਾ ਤਾਂ ਗੁਣੀ ਨਿਧਾਨ ਹੈ, ਉਹ ਤੇ ਗੁਣਾਂ ਦਾ ਖਜ਼ਾਨਾ, ਗੁਣਾਂ ਦਾ ਸਾਗਰ ਹੈ। ਗੁਰੂ ਵੀ ਗੁਣਾਂ ਦਾ ਸਾਗਰ ਹੈ। ਉਹ ਗੁਰੂ ਗੁਣਾਂ ਦੇ ਸਾਗਰ ਬਣ ਗਏ, ਅਸੀਂ ਗੁਣਾਂ ਦਾ ਸਾਗਰ ਬਣਨ ਲਈ ਇਸ ਸਰੀਰ ਵਿੱਚ ਆਏ ਹੋਏ ਹਾਂ। ਤੇ ਇਸ ਲਈ ਇਹ ਭੁਲੇਖੇ ਮਨ ਚੋਂ ਕੱਢ ਦਈਏ ਕਿ ਜਿਹੜਾ ਬੰਦਾ ਜ਼ਿੰਦਗੀ 'ਚ ਸਾਰੇ ਸੁੱਖ ਪ੍ਰਾਪਤ ਕਰ ਚੁੱਕਿਆ, ਜਿਹਦਾ ਕਹਿੰਦੇ ਕਈ ਲੋਕ ਕਹਿੰਦੇ ਜੀ ਸਾਡਾ ਮਨ ਬੜਾ ਸਾਫ਼ ਹੈ ਜੀ, ਸਾਡਾ ਮਨ ਆਤਮਾ ਬੜੀ ਸਾਫ਼ ਹੈ, ਅਸੀਂ ਕੋਈ ਕਿਸੇ ਨਾਲ ਮਾੜੀ ਨਹੀਂ ਕਰਦੇ, ਤੇ ਹੋਰ ਨਾਮ ਕੀ ਜਪਣਾ, ਬਸ ਇਹੋ ਠੀਕ ਹੈ। ਆਓ ਥੋੜ੍ਹਾ ਇਹ ਆਖਰੀ ਬੰਦ ਦੇਖੋ, ਚਾਰ ਜਿਹੜੇ ਨੇ, ਇਹ ਸਾਨੂੰ ਕੀ ਸਮਝ ਬਖਸ਼ਦੇ ਨੇ। ਤੋ ਪੰਜਵਾਂ ਬੰਦ ਹੈ, ਸ਼ਾਸਤਰ ਸਿਮਰਤ ਵੇਦ ਚਾਰ ਮੁਖਾਗਰ ਵਿਚਰੇ। ਅਗਰ ਕੋਈ ਬੰਦਾ ਸ਼ਾਸਤਰ, ਸਿਮਰਤੀਆਂ, ਵੇਦ, ਚਾਰੇ ਵੇਦ, ਭਾਵ ਇੱਥੇ ਸ਼ਾਸਤਰ, ਵੇਦ, ਸਿਮਰਤੀਆਂ ਨੂੰ ਸਿਮਰਨ ਦਾ ਹੀ ਖਾਸ ਤਾਕੀਦ ਨਹੀਂ ਹੈ, ਬਲਕਿ ਧਾਰਮਿਕ ਗ੍ਰੰਥਾਂ ਦੀ ਗੱਲ ਕੀਤੀ ਗਈ ਕਿ ਧਰਮ ਦੇ ਜਿਹੜੇ ਗ੍ਰੰਥ ਹਨ, ਇਹ ਚਾਰ ਮੁਖਾਗਰ ਵਿਚਰੇ, ਇਹ ਚਾਰੇ ਵੇਦ ਸ਼ਾਸਤਰ ਅਗਰ ਮੁਖ ਨਾਲ ਜ਼ੁਬਾਨੀ ਯਾਦ ਕੀਤੇ ਹੋਏ ਉਹ ਵਿਚਾਰ ਕਰ ਸਕਦਾ ਹੋਵੇ। ਤਪੀ ਤਪੀਸਰ ਜੋਗੀਆ ਤੀਰਥ ਗਵਨ ਕਰੇ, ਉਹ ਬੜਾ ਭਾਰੀ ਤਪੀ ਹੈ, ਤਪੀਸਰ ਹੈ, ਜੋਗੀ ਹੈ, ਤੀਰਥਾਂ ਦੇ ਗਮਨ ਕਰਦਾ ਹੈ, ਤੀਰਥ ਇਸ਼ਨਾਨ ਕਰਦਾ ਹੈ, 68 ਤੀਰਥ ਨਹਾਉਂਦਾ ਫਿਰਦਾ ਹੈ।
ਖਟ ਕਰਮ ਤੇ ਦੂਗਣੇ ਪੂਜਾ ਕਰਤਾ ਨਾਹਿ। ਸਨਾਤਨੀ ਮਤ ਅਨੁਸਾਰ ਛੇ ਕਿਸਮ ਦੇ ਧਾਰਮਿਕ ਕਰਮ ਮੰਨੇ ਗਏ ਨੇ, ਛੇ ਕਿਸਮ ਦੀ ਪੂਜਾਵਾਂ ਮੰਨੀਆਂ ਗਈਆਂ ਨੇ। ਤੋ ਕਹਿੰਦੇ ਨੇ ਉਹ ਛੇ ਕਰਮ ਖਟ ਕਰਮ ਹੀ ਨਹੀਂ, ਬਲਕਿ ਉਹਨਾਂ ਕੋਲੋਂ ਦੁੱਗਣੇ ਪੂਜਾ ਕਰਦਾ ਪਿਆ, ਪੂਜਾ ਪ੍ਰਤਿਸ਼ਠਾ, ਬਹੁਤ ਕੁਝ ਧਾਰਮਿਕ ਅਡੰਬਰ ਕਰਦਾ ਹੈ। ਫਿਰ ਗੁਰੂ ਸਾਹਿਬ ਕਹਿੰਦੇ ਨੇ ਵੀ ਇੰਨਾ ਕੁਝ ਕਰਦਾ, ਰੰਗ ਨਾ ਲੱਗੀ ਪਾਰਬ੍ਰਹਮ ਤਾਂ ਸਰ ਪਰ ਨਰਕੇ ਜਾਏ। ਇੰਨੇ ਕੁਝ ਧਾਰਮਿਕ ਕਰਮ ਕਰਦੇ ਆ, ਪੋਥੀਆਂ ਕਿਤਾਬਾਂ ਪੜ੍ਹਦੇ ਆ, ਤੀਰਥ ਇਸ਼ਨਾਨ ਕਰਦੇ ਆ, ਬਲਕਿ ਉਸਨੇ ਧਾਰਮਿਕ ਗ੍ਰੰਥ ਪੋਥੀ ਜ਼ੁਬਾਨੀ ਰਟੇ ਹੋਏ ਨੇ, ਤੇ ਫਿਰ ਵੀ ਜੇ ਰੰਗ ਨਾ ਲੱਗੀ ਪਾਰਬ੍ਰਹਮ ਤਾਂ ਸਰ ਪਰ ਨਰਕੇ ਜਾਏ, ਤਾਂ ਹਰ ਹਾਲਤ ਨਰਕੇ ਜਾਏ। ਇੱਥੇ ਮੈਂ ਇੱਕ ਗੱਲ ਹੋਰ ਸਪਸ਼ਟ ਕਰ ਦੇਵਾਂ। ਅਸੀਂ ਕਈ ਦਫਾ ਦੇਖਦੇ ਹਾਂ ਨਾ, ਅਸੀਂ ਪ੍ਰਚਾਰਕ ਲੋਕ ਜਿਹੜੇ ਹਾਂ, ਮੈਕਸੀਮਮ ਪ੍ਰਚਾਰਕ ਜ਼ੁਬਾਨੀ ਕਥਾ ਕਰਦੇ ਹਾਂ ਅਸੀਂ। ਕੀਰਤਨੀਆਂ ਨੂੰ ਵੀ ਜ਼ੁਬਾਨੀ ਕੀਰਤਨ ਨਹੀਂ ਕਰਨ ਦਿੰਦੇ ਨੇ। ਜੇ ਕਿਤੇ ਅੱਗੇ ਕੋਈ ਕਾਗਜ਼ ਰੱਖ ਲਵੇ ਜਾਂ ਮੋਬਾਈਲ ਰੱਖ ਲਵੇ ਤੇ ਬੜੇ ਨਾਰਾਜ਼ ਹੁੰਦੇ ਨੇ, ਭਈ ਮੈਨੂੰ ਇਹ ਗੱਲ ਦੱਸੋ, ਇਹਦੇ ਕੀ ਪਾਪ ਹੈ? ਅਗਰ ਕੋਈ ਬਾਣੀ ਲਿਖੀ ਹੋਈ ਸਾਹਮਣੇ ਰੱਖ ਕੇ ਕੀਰਤਨ ਕਰੇ, ਸ਼ੁੱਧ ਕੀਰਤਨ ਕਰੇ, ਲਗਾਂ ਮਾਤਰਾ ਧਿਆਨ ਕਰਕੇ, ਤੇ ਕੋਈ ਪਾਪ ਹੈ? ਦੇਖ ਕੇ ਬਾਣੀ ਪੜ੍ਹਨੀ ਜਾਂ ਕੀਰਤਨ ਕਰਨਾ ਕੋਈ ਪਾਪ ਹੈ? ਜਾਂ ਮੋਬਾਈਲ ਤੋਂ ਅਗਰ ਸਾਹਮਣੇ ਮੋਬਾਈਲ ਖੋਲ੍ਹ ਕੇ ਰੱਖਿਆ ਹੈ ਤੇ ਸ਼ਬਦ ਉਹ ਧਿਆਨ ਮਾਰ ਰਹੇ ਨੇ ਸ਼ਬਦ ਉੱਪਰ, ਯਾਦ ਤੇ ਹੁੰਦਾ ਹੀ ਹੈ। ਇੱਕ ਸ਼ਬਦ ਕਈ ਵਾਰੀ ਜਿਹੜਾ ਪੜ੍ਹਿਆ ਹੁੰਦਾ ਹੈ ਕੀਰਤਨ ਕਰਦਿਆਂ, ਜਾਂ ਜਿਸ ਕਥਾਕਾਰ ਨੇ ਕਈ ਦਫਾ ਕਿਸੇ ਵਿਸ਼ੇ ਤੇ ਕਥਾ ਕੀਤੀ ਹੁੰਦੀ ਹੈ, ਤਕਰੀਬਨ ਤਕਰੀਬਨ ਉਹ ਪ੍ਰਮਾਣ ਯਾਦ ਹੀ ਹੁੰਦੇ ਹਨ। ਲੇਕਿਨ ਮਾੜੀ ਜਿਹੀ ਨਿਗਾਹ ਮਾਰਨ ਨਾਲ ਉਹ ਤਰਤੀਬ ਜਿਹੜੀ ਬਣਾਈ ਹੋਈ ਹੈ, ਤਰਤੀਬ ਸਹੀ ਬਣ ਜਾਏ ਔਰ ਕਿ ਲਗ ਮਾਤਰ ਵਾਲੇ ਪਾਸੇ ਵੀ ਧਿਆਨ ਚਲਾ ਜਾਏ ਤੇ ਸ਼ੁੱਧ ਪਾਠ, ਸ਼ੁੱਧ ਕੀਰਤਨ ਹੋ ਜਾਏ, ਇਹ ਕੋਈ ਮਾੜੀ ਗੱਲ ਹੈ ਕਿ ਹੈ? ਨਹੀਂ ਜੀ, ਇਸ ਤਰ੍ਹਾਂ ਯਾਦ ਨਹੀਂ ਕਰਨ ਲੱਗੇ। ਇਹ ਵੀ ਕੈਸੀ ਢੁੰਚਰ ਹੈ, ਯਾਦ ਨਹੀਂ ਕਰਨ ਲੱਗੇ। ਬਈ ਇੱਕ ਬੰਦਾ ਅਗਰ ਰੋਜ਼ ਹੀ ਜਪਜੀ ਸਾਹਿਬ ਦੇਖ ਕੇ ਪੜ੍ਹਦਾ ਹੈ ਤੇ ਕਿਆ ਕੁਝ ਮਹੀਨੇ 'ਚ ਉਹਨੂੰ ਯਾਦ ਨਹੀਂ ਹੋ ਜਾਣਾ? ਉਹ ਤੇ ਆਪਣੇ ਆਪ ਹੀ ਯਾਦ ਹੋ ਜਾਣਾ। ਜਿਨ੍ਹਾਂ ਸ਼ਬਦਾਂ ਤੁਸੀਂ ਬਾਰ-ਬਾਰ ਕੀਰਤਨ ਕਰੋਗੇ, ਉਹ ਤੇ ਯਾਦ ਹੋ ਹੀ ਜਾਣੇ ਨੇ। ਲੇਕਿਨ ਫਿਰ ਵੀ ਜਿਤਨਾ ਮਰਜ਼ੀ ਅਸੀਂ ਯਾਦ ਕਰ ਲਈਏ, ਲਗਾਂ ਮਾਤਰ ਦੀਆਂ ਭੁੱਲਾਂ ਗਲਤੀਆਂ ਰਹਿ ਹੀ ਜਾਂਦੀਆਂ ਨੇ। ਮੈਂ ਵੱਡੇ ਵੱਡੇ ਮੰਨੇ ਪਰਮੰਨੇ ਪ੍ਰਚਾਰਕ ਕੌਮ ਦੇ, ਵੱਡੇ ਵੱਡੇ ਰਾਗੀ ਦੇਖੇ, ਉਹ ਲਾਵਾਂ ਦਲਾਵਾਂ, ਔਂਕੜਾਂ ਦਲੌਂਕੜਾਂ ਦੀ ਬਹੁਤ ਗਲਤੀਆਂ ਕਰਦੇ ਨੇ, ਸਾਰੇ ਕਰਦੇ, ਮੈਂ ਵੀ ਕਰਦਾ ਹਾਂ। ਜ਼ੁਬਾਨੀ ਜਦੋਂ ਅਸੀਂ ਕੋਈ ਪੰਕਤੀ ਕਈ ਕਿਸੇ ਸਮੇਂ ਦੀ ਯਾਦ ਕੀਤੀ ਹੋਈ, ਬੋਲਦੇ ਹਾਂ ਕਈ ਵਾਰ ਜ਼ੁਬਾਨੀ, ਉਸ ਵੇਲੇ ਕਈ ਦਫਾ ਸਾਨੂੰ ਲਗ ਮਾਤਰ ਦਾ ਅਹਿਸਾਸ ਨਹੀਂ ਰਹਿੰਦਾ ਵੀ ਇੱਥੇ ਲਾਂਵ ਹੈ ਕਿ ਦਲਾਂਵ ਹੈ, ਔਂਕੜ ਹੈ ਕਿ ਦਲੌਂਕੜ ਹੈ। ਇਹ ਬੜੇ ਵੱਡੇ ਗਲਤੀਆਂ ਕਰਦੇ, ਅਸੀਂ ਸਾਰੇ ਗਲਤੀਆਂ ਕਰਦੇ ਹਾਂ। ਇਸ ਲਈ ਮੈਂ ਸਮਝਦਾ ਕਿ ਦੇਖ ਕੇ ਕੀਰਤਨ ਕਰਨਾ, ਦੇਖ ਕੇ ਕਥਾ ਕਰਨਾ ਕੋਈ ਮਾੜੀ ਗੱਲ ਨਹੀਂ ਹੈ, ਇਹ ਚੰਗੀ ਗੱਲ ਹੈ। ਮੈਨੂੰ ਤਾਂ ਕਿਸੇ ਵੀਰ ਨੇ ਕਿਹਾ ਸੀ ਕਿ ਫਾਰਨ ਦੇ ਕਿਸੇ ਮੁਲਕ ਦੇ ਵਿੱਚ ਸਿੱਖਾਂ ਦੀ ਆਬਾਦੀ ਹੈ, ਉੱਥੇ ਕਿਤੇ ਗੁਰਦੁਆਰੇ ਵਿੱਚ ਹੀ ਜ਼ੁਬਾਨੀ ਕੀਰਤਨ ਕਥਾ ਨਹੀਂ ਕਰਨ ਦਿੰਦੇ। ਕਹਿੰਦੇ ਨਹੀਂ, ਜ਼ੁਬਾਨੀ ਨਹੀਂ ਕਰਨੀ, ਤੁਸੀਂ ਦੇਖ ਕੇ ਕਰੋ, ਲੇਕਿਨ ਅਸ਼ੁੱਧ ਨਹੀਂ ਕਰਨੀ, ਲਗ ਮਾਤਰ ਦਾ ਪੂਰਾ ਧਿਆਨ ਕਰਨਾ ਹੈ। ਇੱਥੇ ਸਾਡੀ ਹਾਲਤ ਇਹ ਹੈ ਕਿ ਅਸੀਂ ਦੇਖ ਕੇ ਵੀ ਅਸ਼ੁੱਧ ਪੜ੍ਹੀ ਜਾਂਦੇ ਹਾਂ, ਇੰਨੀ ਵੀ ਸਾਡੀ ਟ੍ਰੇਨਿੰਗ ਨਹੀਂ, ਇੰਨੀ ਵੀ ਸਾਡੀ ਮਿਹਨਤ ਨਹੀਂ। ਤੋ ਇੱਥੇ ਗੁਰੂ ਸਾਹਿਬ ਕਹਿੰਦੇ ਨੇ ਕਿ ਚਾਰੇ ਵੇਦ ਸ਼ਾਸਤਰ ਪੜ੍ਹਿਆ ਹੋਵੇ, ਸਾਰੇ ਗ੍ਰੰਥ ਪੋਥੀਆਂ ਉਹਨੇ ਰਟੇ ਹੋਣ, ਤੀਰਥ ਯਾਤਰਾ ਕਰਦਾ ਹੋਵੇ, ਫਿਰ ਵੀ ਇਹ ਜ਼ਰੂਰੀ ਨਹੀਂ ਕਿ ਉਹਨੂੰ ਰੱਬ ਦਾ ਰੰਗ ਵੀ ਲੱਗਾ ਹੋਵੇ। ਉਹ ਇਤਨਾ ਕੁਝ ਕਰਨ ਦੇ ਬਾਵਜੂਦ ਚਿੱਤ ਨਾ ਆਵੇ, ਉਸ ਪਾਰਬ੍ਰਹਮ ਤਾਂ ਨਿਮਖ ਸਿਮਰਤ ਨਾ, ਕਹਿੰਦੇ ਨੇ, ਰੰਗ ਨਾ ਲੱਗੀ ਪਾਰਬ੍ਰਹਮ ਤਾਂ ਸਰ ਪਰ ਨਰਕੇ ਜਾਏ। ਪਰਮਾਤਮਾ ਦੇ ਰੰਗ ਨਾ ਲੱਗੇ ਨਾ, ਤੇ ਇਹ ਕੁਝ ਕਰਦਾ ਵੀ ਨਰਕ ਵਿੱਚ ਜਾਏਗਾ ਹਰ ਹਾਲਤ ਵਿੱਚ। ਰਾਜ ਮਿਲਕ ਸਿਕਦਾਰੀਆਂ ਰਸ ਭੋਗਨ ਵਿਸਤਾਰ। ਬੰਦਾ ਰਾਜ ਪਾਠ ਦਾ ਆਨੰਦ ਮਾਣ ਰਿਹਾ ਹੈ, ਇੰਨਾ ਸੌਖਾ ਬੰਦਾ ਹੈ, ਰਾਜ ਵਰਗੀ ਜ਼ਿੰਦਗੀ ਹੈ। ਰਾਜ ਮਿਲਕ ਸਿਕਦਾਰੀਆਂ ਰਸ ਭੋਗਨ ਵਿਸਤਾਰ। ਅੱਗੇ ਪਿੱਛੇ ਸਰਦਾਰੀਆਂ ਕਾਇਮ ਨੇ, ਅੱਗੇ ਕਈ ਨਾਇਬ ਉਹਦੇ ਅੱਗੇ ਕੰਮ ਕਰਨ ਵਾਲੇ ਨੇ, ਫੌਜਾਂ ਕੰਮ ਕਰਨ ਵਾਲੀਆਂ ਨੇ। ਤੇ ਰਸ ਭੋਗਨ ਵਿਸਤਾਰ, ਦੁਨੀਆ ਦੇ ਰੰਗ ਰਸ ਮਾਣਨ ਦਾ ਵਿਸਥਾਰ ਹੈ, ਖਿਲਾਰਾ ਪਿਆ ਹੋਇਆ, ਜੋ ਮਰਜ਼ੀ ਖਾਏ, ਜੋ ਮਰਜ਼ੀ ਪੀਏ, ਜੋ ਮਰਜ਼ੀ ਮੌਜਾਂ ਕਰੇ। ਬਾਗ ਸੁਹਾਵੇ ਸੋਹਣੇ ਚੱਲੇ ਹੁਕਮ ਅਫਾਰ। ਆਲੇ ਦੁਆਲੇ ਕੋਠੀਆਂ ਦੇ ਦੁਆਲੇ ਆਲੇ ਪਾਸੇ ਬਾਗ ਪਾਰਕ ਬਣੇ ਹੋਏ ਨੇ ਤੇ ਉਸ ਹੁਕਮ ਚੱਲਦਾ ਪਿਆ ਉਹਦਾ। ਅਫਾਰ ਹੁਕਮ ਹੁੰਦਾ ਜੋ ਮਨ ਮਰਜ਼ੀ ਦੇ ਹੁਕਮ ਕਰ ਸਕਦਾ ਹੋਵੇ, ਮਨ ਮਰਜ਼ੀ ਦੇ ਹੁਕਮ, ਜੋ ਜੀ ਚਾਹੇ ਉਹ ਹੁਕਮ ਕਰ ਸਕਦਾ ਹੋਵੇ। ਰੰਗ ਤਮਾਸ਼ੇ ਬਹੁ ਵਿਧੀ ਚਾਏ ਲੱਗ ਰਿਹਾ, ਕਈ ਕਿਸਮ ਦੇ ਰੰਗ ਤਮਾਸ਼ੇ ਦੇ ਚਾਅ ਆਪਣੇ ਪੂਰੇ ਕਰ ਰਿਹਾ ਜ਼ਿੰਦਗੀ ਦੇ। ਚਿਤ ਨਾ ਆਇਓ ਪਾਰਬ੍ਰਹਮ ਤਾਂ ਸਰਪ ਕੀ ਜੋਨ ਗਿਆ। ਜੇ ਇੰਨੀਆਂ ਮੌਜਾਂ ਰੱਬ ਵੱਲੋਂ ਮਿਲੀਆਂ ਹੋਈਆਂ ਨੇ, ਇੰਨਾ ਕੁਝ ਕਰਦੇ ਹੋਏ ਯਾਰ ਪ੍ਰਮਾਤਮਾ ਵਿੱਚ ਚਿੱਤ ਨਹੀਂ ਜੋੜਦਾ, ਤੇ ਚਿਤ ਨਾ ਆਇਓ ਪਾਰਬ੍ਰਹਮ ਤਾਂ ਸਰਪ ਕੀ ਜੋਨ ਗਿਆ, ਸੱਪ ਦੀ ਜੂਨ 'ਚ ਜਾਏਗਾ। ਇਹ ਸੋਚ ਲਿਓ। ਹੁਣ ਅੱਗੇ ਦੇਖੋ ਜੀ, ਬਹੁਤ ਧਨਾਢ ਅਚਾਰਵੰਤ। ਇਹ ਜਿਹੜੇ ਕਈ ਆਖਦੇ ਨੇ ਜੀ, ਸਾਡਾ ਮਨ ਸਾਫ਼ ਹੈ ਜੀ, ਅਸੀਂ ਕੋਈ ਮਾੜਾ ਕੰਮ ਨਹੀਂ ਕਰਦੇ, ਸਾਡਾ ਜੀਵਨ ਠੀਕ ਹੈ, ਹੋਰ ਕੀ ਨਾਮ ਜਪਣਾ ਹੋਇਆ। ਤੇ ਕਹਿੰਦੇ ਨੇ ਬਹੁਤ ਧਨਾਢ, ਬੰਦਾ ਬੜਾ ਧਨਾਢ ਹੈ, ਅਮੀਰ ਹੈ। ਅਚਾਰਵੰਤ, ਅਚਾਰਵੰਤ ਹੋ ਗਿਆ ਚੰਗੇ ਆਚਰਨ ਵਾਲਾ, ਚੰਗੇ ਕਰੈਕਟਰ ਵਾਲਾ, ਚੰਗੇ ਜੀਵਨ, ਚੰਗੇ ਗੁਣ ਨੇ ਜਿਸ ਵਿੱਚ, ਅਚਾਰਵੰਤ ਹੈ। ਸ਼ੋਭਾ ਨਿਰਮਲ ਰੀਤ, ਬੜੀ ਸ਼ੋਭਾ ਹੈ ਸੰਸਾਰੀ, ਬੜਾ ਮਾਨ ਸਤਿਕਾਰ ਹੈ ਉਹਦੇ ਇਸ ਉੱਚੇ ਸੁੱਚੇ ਆਚਰਣਕ ਜੀਵਨ ਕਰਕੇ। ਰੀਤ ਨਿਰਮਲ, ਜ਼ਿੰਦਗੀ ਦੀ ਰਹਿਤ ਬਹਿਤ ਵੀ ਬੜੀ ਨਿਰਮਲ ਹੈ, ਚੰਗੀ ਰਹਿਤ ਬਹਿਤ ਵਾਲਾ ਜੀਵਨ ਜਿਉਂਦਾ ਹੈ। ਮਾਤ ਪਿਤਾ ਸੁਤ ਭਾਈਆਂ ਸਾਜਨ ਸੰਗ ਪ੍ਰੀਤ। ਮਾਤਾ ਪਿਤਾ ਧੀਆਂ ਪੁੱਤਰਾਂ ਸੱਜਣਾ ਮਿੱਤਰਾਂ ਨਾਲ ਬੜੀ ਗੂੜ੍ਹੀ ਪ੍ਰੀਤ ਹੈ, ਕਿਸੇ ਨਾਲ ਕੋਈ ਵਿਗੜੀ ਹੋਈ ਨਹੀਂ ਹੈ, ਬੜਾ ਮਿਲਣਸਾਰ ਬੰਦਾ ਹੈ। ਲਸ਼ਕਰ ਤਰਕਸ ਬੰਦ ਜੀਉ ਜੀਉ ਸਗਲੀ ਕੀਤ। ਅੱਗੇ ਪਿੱਛੇ ਫੌਜਾਂ ਦੇ ਲਸ਼ਕਰ ਘੁੰਮ ਰਹੇ ਨੇ, ਹਰ ਪਾਸੇ ਜਿੱਧਰ ਜਾਂਦਾ ਦੁਨੀਆ ਹੱਥ ਜੋੜਦੀ ਹੈ, ਜੀਉ ਜੀਉ ਕਰਦੀ ਹੈ ਸਾਰੀ ਦੁਨੀਆ। ਦੇਖੋ ਜੀ, ਇਸ ਤੋਂ ਵੱਧ ਹੋਰ ਕੀ ਹੋਵੇਗਾ? ਫਿਰ ਮਹਾਰਾਜ ਕਹਿੰਦੇ ਨੇ, ਚਿਤ ਨਾ ਆਇਓ ਪਾਰਬ੍ਰਹਮ ਤਾਂ ਖਰ ਰਸਾਤਲ ਦੀਤ। ਇਹੋ ਜਿਹੇ ਬੰਦੇ ਦੇ ਚਿੱਤ ਵਿੱਚ ਅਗਰ ਪ੍ਰਮਾਤਮਾ ਦਾ ਵਾਸਾ ਨਹੀਂ ਹੈ, ਰੱਬ ਦੇ ਨਾਮ ਨਾਲ ਸੁਰਤੀ ਨਹੀਂ ਜੁੜੀ ਹੋਈ, ਤਾਂ ਖਰ ਰਸਾਤਲ ਦੀਤ, ਮਤਲਬ ਖੜ ਕੇ ਨਰਕਾਂ ਵਿੱਚ ਧੱਕਿਆ ਜਾਏਗਾ। ਹੁਣ ਦੱਸੋ, ਕਿਹੜੇ ਗੁਣ, ਕਿਹੜਾ ਆਚਾਰ ਕਰੈਕਟਰ ਤੁਸੀਂ ਆਪਣੀ ਮਰਜ਼ੀ ਨਾਲ ਤਿਆਰ ਕਰੋਗੇ? ਉਹ ਭਾਈ, ਆਚਾਰ, ਉੱਚਾ ਆਚਾਰ, ਉੱਚੀ ਕਰਨੀ, ਉੱਚੀ ਰਹਿਤ ਬਹਿਤ, ਇਹ ਰੱਬ ਜਿਹੜੀ ਬਖਸ਼ਦਾ ਹੈ, ਉਹੀ ਉੱਚੀ ਹੈ। ਅਸੀਂ ਆਪਣੀ ਮਰਜ਼ੀ ਨਾਲ ਸਮਝ ਲਈਏ ਵੀ ਮੇਰੇ 'ਚ ਇਹ ਗੁਣ ਨੇ, ਮੇਰੇ 'ਚ ਕੋਈ ਔਗੁਣ ਨਹੀਂ, ਤੇ ਆਪਣੇ ਆਪ ਨੂੰ ਸਵੱਛ ਸਮਝ ਲਈਏ, ਭੁਲੇਖਾ ਸਾਡਾ। ਉਹ ਸਾਡੀ ਰੀਤ ਉਹ ਪ੍ਰਵਾਨ ਕਰੇ ਤਾਂ, ਸਾਡੀ ਜੀਵਨ ਦੀ ਰਹਿਤ ਬਹਿਤ ਉਸ ਨੂੰ ਪ੍ਰਵਾਨ ਹੋਵੇ ਤਾਂ ਉਹਦਾ ਕੋਈ ਮੁੱਲ ਹੈ। ਤੋ ਇਸ ਲਈ ਨਹੀਂ ਤਾਂ ਫਿਰ ਚਿੱਤ ਨਾ ਆਇਓ ਪਾਰਬ੍ਰਹਮ ਤਾਂ ਖਰ ਰਸਾਤਲ ਦੀਤ। ਹੋਰ ਦੇਖਿਓ ਅੱਗੇ, ਕਾਇਆ ਰੋਗ ਨਾ ਛਿਦਰ ਕਿਛ, ਸਰੀਰ ਨੂੰ ਕੋਈ ਰੋਗ ਕਿਸੇ ਕਿਸਮ ਦਾ ਕੋਈ ਦੁੱਖ ਨਹੀਂ ਹੈ। ਨਾ ਕਿਛ ਕਾੜਾ ਸੋਗ, ਕਿਸੇ ਕਿਸਮ ਦਾ ਕੋਈ ਕਲਪਨਾ ਨਹੀਂ, ਕੋਈ ਕਾੜਾ ਨਹੀਂ, ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂ, ਕੋਈ ਕਿਸੇ ਕਿਸਮ ਦਾ ਕੋਈ ਜ਼ਿੰਦਗੀ 'ਚ ਸੋਗ ਨਹੀਂ ਹੈ, ਦੁੱਖ ਨਹੀਂ ਹੈ। ਮਿਰਤ ਨਾ ਆਵੀ ਚਿੱਤ ਤਿਸ, ਅਹਿਨਿਸ ਭੋਗੈ ਭੋਗ। ਮੌਤ ਚੇਤੇ ਨਹੀਂ ਆਉਂਦੀ। ਮਿਰਤ ਨਾ ਆਵੈ ਚਿੱਤ ਤਿਸ, ਚਿੱਤ ਵਿੱਚ ਮੌਤ ਦਾ ਖਿਆਲ ਹੀ ਨਹੀਂ ਆਉਂਦਾ, ਇੰਨੀ ਸੌਖੀ ਜ਼ਿੰਦਗੀ ਹੈ। ਅਹਿਨਿਸ ਭੋਗੈ ਭੋਗ, ਤੇ ਦਿਨ ਅਤੇ ਰਾਤ ਰੋਜ਼ ਕਈ ਦੁਨੀਆ ਦੇ ਭੋਗ ਭੋਗੀ ਜਾ ਰਿਹਾ, ਮਜ਼ੇ ਲਈ ਜਾ ਰਿਹਾ। ਸਭ ਕੁਝ ਕੀਤੋ ਆਪਣਾ, ਜੀਅ ਨਾ ਸੰਕ ਧਰਿਆ। ਸਭ ਕੁਝ ਉਸਨੇ ਆਪਣਾ ਬਣਾਇਆ ਹੋਇਆ ਹੈ। ਜੀ 'ਚ ਕਦੇ ਕੋਈ ਸ਼ੰਕਾ ਵੀ ਨਹੀਂ ਪੈਦਾ ਵੀ ਮੈਨੂੰ ਵੀ ਕਿਸੇ ਚੀਜ਼ ਦੀ ਕਮੀ ਹੈ। ਨਾ, ਸਭ ਕੁਝ, ਸਭ ਕੁਝ ਹੈ, ਕਿਸੇ ਚੀਜ਼ ਦੀ ਕਮੀ ਨਹੀਂ। ਸਭ ਕਿਛ ਕੀਤੋ ਆਪਣਾ, ਜੀਅ ਨਾ ਸ਼ੰਕ ਧਰਿਆ, ਜਰਾ ਵੀ ਸ਼ੰਕਾ ਕੋਈ ਨਹੀਂ ਵੀ ਮੈਨੂੰ ਵੀ ਕੋਈ ਕਮੀ ਹੈ। ਫਿਰ ਕਹਿੰਦੇ, ਚਿੱਤ ਨਾ ਆਇਓ ਪਾਰਬ੍ਰਹਮ, ਜਮ ਕੰਕਰ ਵਸ ਪੜਿਆ। ਜੇ ਇੰਨਾ ਕੁਝ ਹੁੰਦੇ ਪਰਮਾਤਮਾ ਚਿੱਤ ਵਿੱਚ ਨਹੀਂ ਵਸਦਾ, ਤਾਂ ਵੀ ਜਮ ਕੰਕਰ ਵਸ ਪੜਿਆ, ਜਮ ਕੰਕਰਾਂ ਦੇ ਵਸ ਪਵੇਗਾ ਜਾ ਕੇ। ਹੁਣ ਸਮਝ ਆਈ ਕਿ ਦੁੱਖ ਕਲੇਸ਼ ਹੋਣ, ਬਿਪਤਿਆਂ ਹੋਣ, ਤਾਂ ਪਹਿਲੇ ਚਾਰ ਬੰਦ ਕਹਿੰਦੇ ਨੇ, ਫਿਰ ਵੀ ਰੱਬ ਦਾ ਹੀ ਆਸਰਾ ਲਓ ਭਾਈ। ਜੇ ਰੱਬ ਨੇ ਬੜੇ ਸੁੱਖ ਦਿੱਤੇ ਹੋਏ ਨੇ, ਬੜੀਆਂ ਮੌਜਾਂ ਦਿੱਤੀਆਂ ਹੋਈਆਂ ਨੇ, ਤੁਹਾਨੂੰ ਲੱਗਦਾ ਵੀ ਤੁਹਾਡਾ ਜੀਵਨ ਚੰਗਾ ਹੈ, ਕੋਈ ਮਾੜੇ ਕੰਮ ਨਹੀਂ ਹੋਏ, ਤੇ ਉਹਦਾ ਸ਼ੁਕਰਾਨਾ ਕਰੋ ਭਾਈ, ਸ਼ੁਕਰ ਹੈ ਪ੍ਰਮਾਤਮਾ, ਸ਼ੁਕਰ ਹੈ ਤੂੰ ਮੈਨੂੰ ਆਪਣੇ ਲੜ ਲਾ ਕੇ ਰੱਖਿਆ, ਮੈਨੂੰ ਆਚਾਰਵੰਤ ਬਣਾਇਆ, ਮੈਨੂੰ ਕੁਲੀਨ ਬਣਾਇਆ, ਰਹਿਤ ਬਹਿਤ ਵਾਲਾ ਬਣਾਇਆ। ਇਹ ਕੋਈ ਮਾਣ ਕਰਨ ਵਾਲੀ ਗੱਲ ਨਹੀਂ ਭਾਈ, ਉਹਦੀ ਮਿਹਰ ਹੈ। ਤੇ ਇਸ ਲਈ ਮਿਹਰ ਵਿੱਚ ਵੀ ਉਸ ਨੂੰ ਯਾਦ ਕਰੋ। ਜੇ ਨਹੀਂ ਯਾਦ ਕਰੋਗੇ ਤੇ ਇਤਨਾ ਕੁਝ ਹੁੰਦੇ ਵੀ ਨਰਕਾਂ ਵਿੱਚ ਜਾ ਸਕਦਾ ਬੰਦਾ। ਆਖੀਰਲੇ ਬੰਦ ਵਿੱਚ ਜਾ ਕੇ ਕਹਿੰਦੇ ਨੇ, ਕਿਰਪਾ ਕਰੇ ਜਿਸ ਪਾਰਬ੍ਰਹਮ, ਹੋਵੈ ਸਾਧੂ ਸੰਗ। ਉਹ ਭਾਈ, ਬੜੀਆਂ ਗੱਡੀਆਂ ਕਾਰਾਂ, ਬੜੇ ਰਾਜ ਪਾਟ, ਬੜੀਆਂ ਮੌਜਾਂ ਨੇ, ਇਹ ਜੋ ਕੋਈ ਦੱਸੀਆਂ ਉੱਪਰ ਚਾਰ ਬੰਦਾਂ, ਆਖਰੀ ਚਾਰ ਬੰਦਾਂ ਵਿੱਚ, ਇਹ ਸਭ ਕੁਝ ਵੀ ਹੈ। ਤੇ ਇਹ ਕੋਈ ਬੜੀ ਮਿਹਰ ਦੀ ਗੱਲ ਨਹੀਂ ਭਾਈ, ਕਿਉਂਕਿ ਇਹ ਸਭ ਕੁਝ ਜਿਹੜਾ ਮਿਲਿਆ ਇੱਥੇ ਰਹਿ ਜਾਣ ਵਾਲਾ ਹੈ, ਆਖਿਰ ਖਾਲੀ ਹੱਥ ਹੀ ਜਾਣਾ ਹੈ। ਇਸ ਲਈ ਕਿਰਪਾ ਕਰੇ ਜਿਸ ਪਾਰਬ੍ਰਹਮ, ਪਰਮਾਤਮਾ ਜਿਹਦੇ ਉੱਤੇ ਕਿਰਪਾ ਕਰਦਾ ਨਾ, ਮਿਹਰ ਦੀ ਨਜ਼ਰ ਕਰਦਾ ਨਾ, ਉਹਦੀ ਨਿਸ਼ਾਨੀ ਪਤਾ ਕੀ ਹੁੰਦੀ ਹੈ? ਹੋਵੈ ਸਾਧੂ ਸੰਗ, ਉਹ ਗੁਰੂ ਦੀ ਸੰਗਤ ਕਰਦਾ ਜੀ। ਜਿਹਨੂੰ ਗੁਰੂ ਦਾ ਸੰਗ ਮਿਲ ਗਿਆ, ਇਹ ਹੈ ਸਭ ਤੋਂ ਵੱਡੀ ਨਜ਼ਰ ਕਰਮ, ਇਹ ਹੈ ਸਭ ਤੋਂ ਵੱਡੀ ਕਿਰਪਾ। ਇਹ ਹੈ ਕਿਰਪਾ। ਧਨ ਦੌਲਤ, ਗੱਡੀਆਂ ਕਾਰਾਂ, ਕੋਠੀਆਂ ਕਾਰਾਂ, ਇਹ ਕਿਰਪਾ ਨਹੀਂ ਹੈ ਬੜੀ ਵੱਡੀ। ਇਹ ਕਿਰਪਾ ਹੈ, ਮਿਹਰ ਹੈ ਦਾਤੇ ਦੀ, ਸੁੱਖ ਨੇ, ਪਰ ਸੰਸਾਰੀ ਸੁੱਖ ਨੇ। ਇਹਨਾਂ ਸੁੱਖਾਂ ਦੇ ਹੁੰਦਿਆਂ ਵੀ ਕਈ ਦਫਾ ਮਖਮਲੀ ਬਿਸਤਰਿਆਂ ਤੇ ਨੀਂਦ ਨਹੀਂ ਪੈਂਦੀ। ਗੱਡੀਆਂ ਕਾਰਾਂ 'ਚ ਬੈਠੇ ਹੋਏ ਵੀ ਚਿੰਤਾ 'ਚ ਘੇਰੇ ਹੁੰਦੇ ਹਾਂ ਅਸੀਂ। ਇਸ ਲਈ ਸੱਚਾ ਸੁੱਖ, ਕਿਰਪਾ ਕਰੇ ਜਿਸ ਪਾਰਬ੍ਰਹਮ, ਹੋਵੈ ਸਾਧੂ ਸੰਗ, ਜਿਉਂ ਜਿਉਂ ਉਹ ਵਧਾਈਐ, ਤਿਉਂ ਤਿਉਂ ਹਰਿ ਸਿਉ ਰੰਗ। ਤੇ ਸਾਧੂ ਦਾ ਸੰਗਤ, ਭਾਵ ਗੁਰੂ ਦੀ ਸੰਗਤ ਜਿਉਂ ਜਿਉਂ ਵਧਾਈਏ। ਗੁਰੂ ਕੀ ਹੈ? ਬਾਣੀ। ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਬਾਣੀ ਦਾ ਸੰਗ, ਬਹਿੰਦਿਆਂ ਉੱਠਦਿਆਂ ਹਰਿ ਨਾਮ ਧਿਆਈਐ। ਹਰ ਵੇਲੇ ਮੁਖ ਚੋਂ ਸਾਡੇ ਚੋਂ ਬਾਣੀ ਉਚਾਰਨ ਹੁੰਦੀ ਰਹੇ ਤੇ ਬਾਣੀ ਦੇ ਉਪਦੇਸ਼ ਸਾਡੇ ਮਨ ਬਿਰਤੀ ਵਿੱਚ ਚੱਲਦੇ ਰਹਿਣ, ਬਾਣੀ ਅਨੁਸਾਰ ਜੀਵਨ ਜਿਊਣ ਲੱਗ ਪਈਏ, ਤੇ ਫਿਰ ਜਿਉਂ ਜਿਉਂ ਉਹ ਵਧਾਈਐ, ਤਿਉਂ ਤਿਉਂ ਹਰਿ ਸਿਉ ਰੰਗ, ਤਿਉਂ ਤਿਉਂ ਫਿਰ ਹਰੀ ਦਾ ਰੰਗ ਚੜ੍ਹ ਜਾਂਦਾ ਹੈ। ਉਹ ਚਿੱਤ ਆਵੈ ਪਾਰਬ੍ਰਹਮ ਵਾਲੀ ਗੱਲ ਹੋ ਜਾਂਦੀ ਹੈ ਫਿਰ। ਦੁਹਾਂ ਸਿਰਿਆਂ ਕਾ ਖਸਮ ਆਪ, ਹੁਣ ਇਹ ਦੋਵਾਂ ਸਾਈਡਾਂ ਦਾ ਖਸਮ ਪਰਮਾਤਮਾ ਆਪ ਹੀ ਹੈ। ਕਿਹੜਾ? ਪਹਿਲੇ ਚਾਰ ਬੰਦਾਂ ਵਾਲਾ, ਦੁੱਖਾਂ ਕਲੇਸ਼ਾਂ ਦੀ ਜ਼ਿੰਦਗੀ ਵੀ ਉਹਦੀ ਹੀ ਇੱਕ ਕੋਈ ਰਜ਼ਾ ਹੁੰਦੀ ਹੈ, ਉਹਦਾ ਹੀ ਇੱਕ ਭਾਣਾ ਹੁੰਦਾ ਹੈ। ਤੇ ਜਿਹਨਾਂ ਨੂੰ ਬੜੇ ਸੁੱਖ ਮਿਲੇ ਨੇ ਸੰਸਾਰੀ, ਇਹ ਦੂਈ ਸਾਈਡ, ਇਹ ਵੀ ਉਸੇ ਦੀ ਖੇਡ ਹੈ। ਕਿਸੇ ਸਰੀਰ 'ਚ ਬੈਠਾ ਆਨੰਦ ਮਾਣ ਰਿਹਾ, ਦੁਨੀਆ ਦੇ ਸਾਰੇ ਸੁੱਖ ਮੌਜਾਂ ਨੇ, ਕਿਸੇ ਸਰੀਰ 'ਚ ਦੁੱਖ ਭੋਗ ਰਿਹਾ, ਉਹ ਆਪ ਹੀ ਦੋਵੇਂ ਪੱਖ ਉਹ ਆਪ ਹੀ ਦੱਸਦਾ ਹੈ। ਦੋਵਾਂ ਸਿਰਿਆਂ ਕਾ ਖਸਮ ਆਪ, ਅਵਰ ਨਾ ਦੂਜਾ ਥਾਉ। ਤੇ ਇੱਕ ਗੱਲ ਨੋਟ ਕਰ ਲਿਓ ਕਿ ਦੂਈ ਕੋਈ ਥਾਂ ਨਹੀਂ ਜੇ, ਕੋਈ ਹੋਰ ਥਾਂ ਨਹੀਂ ਜੇ, ਦੁੱਖ ਹੈ ਤੇ ਚਾਹੇ ਸੁੱਖ ਹੈ, ਪ੍ਰਭੂ ਦੇ ਚਰਨ ਨਹੀਂ ਛੱਡਣੇ। ਸਤਿਗੁਰੂ ਤੁਠੈ ਪਾਇਆ ਨਾਨਕ ਸੱਚਾ ਨਾਉ। ਜੇ ਸਤਿਗੁਰੂ ਤਰੁੱਠ ਪਏ, ਸਤਿਗੁਰੂ ਦੀ ਖੁਸ਼ੀ ਹੋ ਜਾਏ, ਤੇ ਫਿਰ ਕੀ? ਪਾਇਆ ਨਾਨਕ ਸੱਚਾ ਨਾਉ। ਇਹ ਤਰੁੱਠਤਾ ਦੀ ਇਹ ਨਿਸ਼ਾਨੀ ਹੈ, ਕਿਰਪਾ ਦੀ ਇਹ ਨਿਸ਼ਾਨੀ ਹੈ, ਨਦਰ ਕਰਮ ਦੀ ਇਹ ਨਿਸ਼ਾਨੀ ਹੈ ਕਿ ਜੇ ਪਰਮਾਤਮਾ ਦਾ ਨਾਮ ਪ੍ਰਾਪਤ ਹੋ ਜਾਏ, ਪਰਮਾਤਮਾ ਵਿੱਚ ਸੁਰਤੀ ਜੁੜਨ ਲੱਗ ਪਵੇ, ਕਿਉਂਕਿ ਅਸੀਂ ਖਾਕੀ ਸਰੀਰ 'ਚ ਬੈਠੇ ਹਾਂ, ਖਾਕ ਦੇ ਸਰੀਰ ਵਿੱਚ, ਤੇ ਖਾਕੀ ਤੋਂ ਨੂਰੀ ਹੋਣਾ ਹੈ। ਅਸੀਂ ਨੂਰ ਦਾ ਅੰਸ਼ ਹਾਂ, ਸਰੀਰ ਨਹੀਂ ਹਾਂ। ਸਰੀਰ ਵਿੱਚ ਬੈਠੀ ਜੋ ਜੋਤ ਨੂਰ ਹੈ ਨਾ, ਅਸੀਂ ਉਹ ਹਾਂ। ਉਸ ਨਿੱਕੀ ਜਿਹੀ ਨੂਰੀ ਜਿੰਦ ਨੂੰ ਸਰਵ ਵਿਆਪਕ ਪਰਮਾਤਮਾ ਵਿੱਚ ਇਸ ਆਤਮਾ ਨੂੰ ਮਿਲਾਣਾ, ਇਹ ਜੀਵਨ ਦਾ ਲਕਸ਼ ਹੈ ਜੀ। ਨਾ ਕੋਠੀਆਂ ਤੇ ਨਾ ਕਾਰਾਂ ਤੇ ਨਾ ਰਾਜ ਤੇ ਨਾ ਪਾਠ। ਇਸ ਲਈ ਗੁਰਸਿੱਖ ਕਹਿੰਦੇ, ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾ ਰੇ। ਇਸ ਅਵਸਥਾ ਤੱਕ ਪੁੱਜਣਾ ਸਾਡਾ ਲਕਸ਼ ਹੈ। ਇਸ ਲਈ ਕੇਵਲ ਇੱਥੇ ਹੀ ਨਹੀਂ ਕਿ ਸੰਸਾਰ 'ਚ ਸਭ ਦਾਤਾਂ ਪ੍ਰਾਪਤ ਹੋ ਗਈਆਂ, ਚੰਦ ਗੁਣ ਪੱਲੇ ਆ ਗਏ, ਥੋੜ੍ਹਾ ਜਿਹਾ ਜੀਵਨ ਚੰਗਾ ਹੋ ਗਿਆ ਤੇ ਮਾਣ ਕਰਦੇ ਫਿਰੀਏ ਜੀ ਸਾਨੂੰ ਨਾਮ ਜਪਣ ਦੀ ਲੋੜ ਹੀ ਨਹੀਂ। ਤੋ ਇਹ ਜਿਹੜੀ ਹੈ, ਇਹ ਸ਼ਬਦ ਸਾਨੂੰ ਇਹ ਦ੍ਰਿੜ ਕਰਾਉਂਦੇ ਨੇ ਕਿ ਇਨਸਾਨ ਦਾ ਸੱਚਾ ਆਸਰਾ ਉਹ ਇੱਕ ਪਰਮਾਤਮਾ ਹੀ ਹੈ। ਕੱਲ੍ਹ ਵੀ ਅਸੀਂ ਕੁਝ ਸ਼ਬਦ ਵਿਚਾਰੇ ਸਨ, ਜਿਵੇਂ ਦੂਜਾ, ਇਹ ਆਸ ਪਰਮਿੱਤਰੀ ਭਾਉ ਦੂਜਾ ਹੈ। ਇਹ ਪਰਾਈ ਮਿੱਤਰੀ ਦੀ ਜਿਹੜੀ ਅਸੀਂ ਆਸ ਰੱਖਦੇ ਨਾ ਦੋਸਤਾਂ ਮਿੱਤਰਾਂ ਕੋਲੋਂ, ਇਹ ਭਾਵ ਦੂਜਾ ਹੈ, ਇਹ ਦੂਜਾ ਭਾਵ ਹੈ, ਪ੍ਰਭੂ ਦੇ ਪਿਆਰ ਵਾਲੀ ਅਵਸਥਾ ਨਹੀਂ ਹੈ, ਦੂਜੇ ਭਾਵ ਵਿੱਚ ਪਏ ਹੋਏ ਹਾਂ। ਖਿਨ ਮੈਂ ਝੂਠ ਬਿਨਸ ਸਭ ਜਾਈ, ਇੱਕ ਪਲ ਵਿੱਚ ਇਹ ਬਿਨਸ ਜਾ ਸਕਦੀ, ਇਹ ਆਸਰੇ ਮਿਟ ਸਕਦੇ ਨੇ। ਮੇਰੇ ਮਨ ਆਸਾ ਕਰ ਹਰ ਪ੍ਰੀਤਮ ਸੱਚੇ ਕੀ, ਉਹ ਸੱਚੇ ਪਰਮਾਤਮਾ ਦੀ ਆਸ ਕਰ, ਜੋ ਤੇਰਾ ਘਾਲਿਆ ਸਭ ਥਾਈਂ ਪਾਏ, ਤੇਰੀ ਘਾਲ ਕਮਾਈ ਸਾਰੀ ਥਾਂ ਪਾਏਗਾ, ਉਹਦਾ ਫਲ ਮਿਲੇਗਾ। ਆਸਾ ਮਨਸਾ ਸਭ ਤੇਰੀ, ਮੇਰੇ ਸੁਆਮੀ ਜੈਸੀ ਤੂੰ ਆਸ ਕਰਾਵੇਂ ਤੈਸੀ ਕੋ ਆਸ ਕਰਾਈ। ਹੁਣ ਇਹ ਵੀ ਉਹਦੀ ਮਿਹਰ ਹੀ ਹੈ ਕਿ ਕੋਈ ਚੰਗੀ ਆਸ ਪੈਦਾ ਹੋ ਜਾਏ, ਪ੍ਰਭੂ ਦੀ ਆਸ ਪੈਦਾ ਹੋ ਜਾਏ, ਝੂਠੀਆਂ ਆਸਾਂ ਛੱਡ ਦਈਏ। ਕਿਛ ਕਿਸੀ ਕੈ ਹੱਥ ਨਾਹੀ ਮੇਰੇ ਸੁਆਮੀ, ਐਸੀ ਮੇਰਾ ਸਤਿਗੁਰ ਬੂਝ ਬੁਝਾਈ, ਐਸੀ ਮੇਰੇ ਸਤਿਗੁਰ ਬੂਝ ਬੁਝਾਈ। ਬਈ ਕਿਸੇ ਦੇ ਹੱਥ ਕੁਛ ਨਹੀਂ ਹੈ, ਮੇਰੇ ਸਤਿਗੁਰੂ ਨੇ ਇਹ ਬੂਝ ਬੁਝਾਈ ਹੈ ਕਿ ਸੁੱਖ ਮਿਲਣਾ ਤਾਂ ਵੀ ਉਹਦੀ ਮਿਹਰ ਨਾਲ ਮਿਲਣਾ, ਚਾਹੇ ਕਿਸੇ ਵਿਅਕਤੀ ਦੇ ਥਰੂ ਮਿਲੇ, ਤੇ ਦੁੱਖ ਮਿਲਣਾ ਤਾਂ ਵੀ ਉਸੇ ਦੀ ਖੇਡ ਹੁੰਦੀ, ਉਸੇ ਦਾ ਭਾਣਾ ਹੁੰਦਾ ਹੈ। ਜਨ ਨਾਨਕ ਕੀ ਆਸ ਤੂੰ ਜਾਣੇ ਹਰ ਦਰਸ਼ਨ ਦੇਖ, ਹਰ ਦਰਸ਼ਨ ਤ੍ਰਿਪਤਾਈ। ਸੱਚਾ ਮਾਰਗ ਹੈ ਕਿ ਆਸ ਇੱਕ ਪ੍ਰਭੂ ਦੀ ਰੱਖੀ ਜਾਏ, ਉਹਦੇ ਦਰਸ਼ਨਾਂ ਦੀ ਤਾਂਘ ਹੋਵੇ, ਉਹਨਾਂ ਦੇ ਦਰਸ਼ਨਾਂ ਵਿੱਚੋਂ, ਪ੍ਰਭੂ ਦੇ ਦਰਸ਼ਨਾਂ ਵਿੱਚੋਂ ਸੁੱਖ ਲੱਭਣ ਦਾ ਯਤਨ ਕਰੀਏ। ਤੋ ਐਸੇ ਸ਼ਬਦ ਤੁਹਾਨੂੰ ਬਾਣੀ 'ਚ ਬੜੇ ਮਿਲ ਜਾਣਗੇ, ਜਿਹੜੇ ਤੁਹਾਨੂੰ ਇਹ ਦ੍ਰਿੜ ਕਰਾਉਣਗੇ ਕਿ ਵੀ ਇਹ ਸੰਸਾਰ ਦੀ ਝੂਠੀਆਂ ਆਸਾਂ, ਸੰਸਾਰ ਕੋਲੋਂ ਸੁੱਖ ਲੱਭਣ ਦੇ ਬਦਲੇ ਸੁੱਖਾਂ ਦੀ ਅਰਦਾਸ ਪ੍ਰਭੂ ਅੱਗੇ ਕਰੋ। ਉਸਨੇ ਜਿਸ ਭਾਣੇ ਦੇਣੇ ਨੇ, ਜਿਸ ਭਾਣੇ ਉਸਨੇ ਜੀਵਨ ਸਫਲ ਕਰਨਾ, ਉਹ ਸਬੱਬ ਉਹ ਆਪੇ ਬਣਾਏਗਾ, ਉਹ ਜ਼ਰੀਏ ਉਹ ਆਪੇ ਬਣਾਏਗਾ। ਅਸ ਸਿਰਫ ਇਹ ਭਰੋਸਾ ਰੱਖੀਏ ਕਿ ਸਾਨੂੰ ਪੈਦਾ ਕਰਨ ਵਾਲਾ ਉਹ ਹੈ, ਸਾਨੂੰ ਪਾਲਣ ਵਾਲਾ ਉਹ ਹੈ, ਦੁੱਖ ਸੁੱਖ ਦਾ ਦਾਤਾ ਹੈ, ਦੁੱਖ ਸੁੱਖ ਕਰਤੇ ਲਿਖ ਪਾਏ, ਇਹ ਵੀ ਉਸਨੇ ਲਿਖ ਕੇ ਨਾਲ ਹੀ ਪਾਏ ਹੋਏ ਨੇ। ਤੋ ਇਸ ਵਿਸ਼ੇ ਰਾਹੀਂ ਮੈਂ ਸਪਸ਼ਟ ਕਰਨਾ ਚਾਹੁੰਦਾ ਸਾਂ ਕਿ ਬਈ ਪ੍ਰਭੂ ਦਾ ਆਸਰਾ ਤੇ ਹਰ ਹਾਲਤ ਵਿੱਚ ਹੀ ਲੈਣਾ ਹੈ, ਭਾਵੇਂ ਦੁੱਖ ਹੋਣ ਤਾਂ ਭਾਵੇਂ ਸੁੱਖ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।